ਸਿਮਰਨ ਨਾਲ ਹੀ ਵਿਚਾਰਾਂ ਤੇ ਕਾਬੂ ਸੰਭਵ। ਪੂਜਨੀਕ guru ji. ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚੇ ਰੂਹਾਨੀ ਰਹਿਬਰ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਫਰਮਾਉਂਦੇ ਹਨ ਕਿ ਦੁਨੀਆ 'ਚ ਰਾਮ ਨਾਮ ਹੀ ਅਜਿਹਾ ਹੈ ਜੋ ਇਨਸਾਨ ਦੇ ਸਾਰੇ ਦੁੱਖ, ਦਰਦ, ਚਿੰਤਾ, ਪਰੇਸ਼ਾਨੀਆਂ ਨੂੰ ਦੂਰ ਕਰਦਾ ਹੈ। ਰਾਮ ਨਾਮ ਲੈਣ ਲਈ ਕੋਈ ਕੰਮ ਧੰਦਾ, ਘਰ ਪਰਿਵਾਰ, ਧਰਮ ਨਹੀਂ ਛੱਡਣਾ ਪੈਂਦਾ ਅਤੇ ਨਾ ਹੀ ਕੋਈ ਰੁਪਈਆ ਪੈਸਾ ਲੱਗਦਾ ਹੈ। ਰਾਮ ਦਾ ਨਾਮ ਅਨਮੋਲ ਹੈ ਅਤੇ ਸੰਤ ਇਸ ਨੂੰ ਬਿਨਾਂ ਦਾਮ ਦਿੰਦੇ ਹਨ। ਜੋ ਦਾਨ ਲੈਂਦੇ ਹਨ ਉਹ ਸੰਤ ਹੀ ਨਹੀਂ ਹੁੰਦੇ, ਕਿਉਂਕਿ ਸੰਤ ਮਾਇਆ ਲਈ ਨਹੀਂ, ਸਗੋਂ ਰਾਮ ਨਾਮ ਜਪਾਉਣ ਲਈ ਇਸ ਦੁਨੀਆ 'ਚ ਆਉਂਦੇ ਹਨ। ਜਦੋਂ ਭਗਵਾਨ ਹੀ ਪੈਸਾ ਨਹੀਂ ਲੈਂਦਾ ਤਾਂ ਸੰਤ ਪੈਸਾ ਕਿਉਂ ਲੈਣ? ਸਾਰੇ ਧਰਮਾਂ 'ਚ ਲਿਖਿਆ ਹੈ ਕਿ ਪਰਮਾਤਮਾ ਦਾਤਾ ਸੀ, ਦਾਤਾ ਹੈ ਅਤੇ ਦਾਤਾ ਹੀ ਰਹੇਗਾ। ਪੂਜਨੀਕ guru ji ਫਰਮਾਉਂਦੇ ਹਨ ਕਿ ਪਰਮਾਤਮਾ ਹਰ ਇਨਸਾਨ ਦੇ ਅੰਦਰ ਸਮਾਇਆ ਹੋਇਆ ਹੈ। ਪਰਮਾਤਮਾ ਨੂੰ ਦੇਖਣ ਲਈ ਕਿਸੇ ਜੰਗਲ, ਪਹਾੜ ਆਦਿ ਜਾਣ ਤੇ ਲੋੜ ਨਹੀਂ। ਇਨਸਾਨ ਪਰਮਾਤਮਾ ਨੂੰ ਆਪਣੇ ਘਰ ਪਰਿਵਾਰ 'ਚ ਹੀ ਰਹਿੰਦੇ ਹੋਏ ਹੀ ਦੇਖ ਸਕਦੇ ਹਾਂ। ਅਜਿਹੇ ਅਜਿਹੇ ਰੋਗ ਜਿਨ੍ਹਾਂ ਨੂੰ ਡਾਕਟਰ ਲਾਇਲਾਜ ਦੱਸ ਦਿੰਦੇ ਹਨ, ਰਾਮ ਨਾਮ ਨਾਲ ਠੀਕ ਹੁੰਦੇ ਹਨ। ਪਰਮਾਤਮਾ ਸਰਵ ਵਿਆਪਕ ਹੈ। ਪਰਮਾਤਮਾ ਨੂੰ ਅੱਲਾ, ਵਾਹਿਗੁਰੂ, ਗੋਡ, ਰੱਬ, ਖੁਦਾ ਭਾਵੇਂ ਜੋ ਵੀ ਨਾਮ ਦਈਏ, ਪਰ ਉਹ ਇੱਕ ਹੀ ਹੈ। ਜਿਸ ਤਰ੍ਹਾਂ ਪਾਣੀ ਨੂੰ ਪਾਣੀ, ਆਬ, ਵਾਟਰ, ਨੀਰ ਆਦਿ ਕਹਿਣ ਨਾਲ ਉਸ ਦੇ ਰੰਗ, ਸਵਾਦ 'ਚ ਕੋਈ ਬਦਲਾਅ ਨਹੀਂ ਆਉਂਦਾ, ਉਸੇ ਤਰ੍ਹਾਂ ਪਰਮਾਤਮਾ ਦਾ ਨਾਮ ਬਦਲਣ ਨਾਲ ਉਸ ਦੀ ਤਾਕਤ ਨਹੀਂ ਬਦਲਦੀ। ਪੂਜਨੀਕ guru ji ਫਰਮਾਉਂਦੇ ਹਨ ਕਿ ਇਨਸਾਨ ਨੂੰ ਹਰ ਰੋਜ਼ ਸਵੇਰੇ ਸ਼ਾਮ ਅੱਧਾ ਘੰਟਾ ਘੰਟਾ ਰਾਮ ਨਾਮ ਦਾ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ। ਜਿਸ ਤਰ੍ਹਾਂ ਇਨਸਾਨ ਖਾਣ ਪੀਣ, ਸੌਣ ਲਈ ਸਮਾਂ ਨਿਸ਼ਚਿਤ ਕਰਦਾ ਹੈ, ਸਵੇਰੇ ਨਾਸ਼ਤਾ, ਦੁਪਹਿਰ ਦਾ ਭੋਜਨ ਅਤੇ ਸ਼ਾਮ ਦਾ ਭੋਜਨ ਖਾਣਾ ਇਨਸਾਨ ਨਹੀਂ ਭੁੱਲਦਾ, ਉਸੇ ਤਰ੍ਹਾਂ ਰਾਮ ਦਾ ਨਾਮ ਵੀ ਨਹੀਂ ਭੁੱਲਣਾ ਚਾਹੀਦਾ। ਭੋਜਨ ਤਾਂ ਸਿਰਫ ਸਰੀਰ ਨੂੰ ਤਾਕਤ ਦਿੰਦਾ ਹੈ, ਪਰ ਰਾਮ ਨਾਮ ਦਾ ਨਾਮ ਆਤਮਾ, ਰੂਹ ਨੂੰ ਤਾਕਤ ਦਿੰਦਾ ਹੈ।
ਜਿਸ ਤਰ੍ਹਾਂ ਮਜ਼ਬੂਤ ਦਰਖਤ ਤੇ ਲੱਗਣ ਵਾਲੀਆਂ ਟਾਹਣੀਆਂ, ਫਲ ਆਦਿ ਆਪਣੇ ਆਪ ਆ ਜਾਂਦੇ ਹਨ, ਉਸੇ ਤਰ੍ਹਾਂ ਜਿਸ ਇਨਸਾਨ ਦੀ ਆਤਮਾ ਸ਼ੁੱਧ ਹੁੰਦੀ ਹੈ ਤਾਂ ਉਸ ਨੂੰ ਸਾਰੇ ਸੁੱਖ ਮਿਲ ਜਾਂਦੇ ਹਨ। ਜਿਸ ਸਮੇਂ ਇਨਸਾਨ ਦੇ ਆਤਮ ਬਲ 'ਚ ਕਮੀ ਆਉਂਦੀ ਹੈ ਤਾਂ ਬਹੁਤ ਸਾਰੇ ਲੋਕ ਸੋਚਦੇ ਹਨ ਕਿ ਉਹ ਤਾਂ ਮਰਨ ਕਿਨਾਰੇ ਹੈ ਤੇ ਉਸ ਤੇ ਕੋਈ ਵੀ ਦਵਾਈ ਕੰਮ ਨਹੀਂ ਕਰਦੀ, ਪਰ ਉਸ ਸਮੇਂ ਜੇਕਰ ਇਨਸਾਨ ਰਾਮ ਦੇ ਨਾਮ ਦਾ ਜਾਪ ਕਰੇ ਤਾਂ ਰਾਮ ਨਾਮ ਇੱਕ ਦਵਾਈ ਦਾ ਕੰਮ ਕਰਦਾ ਹੈ ਅਤੇ ਉਹ ਇਨਸਾਨ ਠੀਕ ਹੋ ਜਾਂਦਾ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।